ਸੀਬੀਆਈ ਵੱਲੋਂ ਫੜਿਆ ਗਿਆ DIG ਭੁੱਲਰ ਭਗਵੰਤ ਮਾਨ ਸਰਕਾਰ ਦਾ ਖਾਸ ਸੀ, ਲਾਡਲਾ ਸੀ। ਇਸੇ ਕਰਕੇ ਉਹਨੂੰ ਵੱਡੀਆਂ ਜ਼ਿੰਮੇਵਾਰੀਆਂ ਸੌਂਪੀਆਂ ਜਾਂਦੀਆਂ ਸੀ, ਇਸੇ ਕਰਕੇ ਉਹਨੂੰ ਤਰੱਕੀ ਦਿੱਤੀ ਗਈ ਤੇ ਇਸੇ ਕਰਕੇ ਪੰਜਾਬ ਸਰਕਾਰ ਦੀ ਤੇ ਵਿਜੀਲੈਂਸ ਦੀ ਉਹਦੇ ਤੇ ਕੋਈ ਨਜ਼ਰ ਨਹੀਂ ਸੀ ਤੇ ਕੋਈ ਕਾਰਵਾਈ ਕਰਨਾ ਨਹੀਂ ਸੀ ਚਾਹੁੰਦਾ। ਇਹ ਦੋਸ਼ ਵਿਰੋਧੀ ਪਾਰਟੀਆਂ ਲਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਕਈ ਸਾਰੇ ਹੋਰ ਲੋਕ ਇਹ ਚਾਰ ਪੰਜ ਤਰ੍ਹਾਂ ਦੇ ਦੋਸ਼ ਕੱਲ੍ਹ ਦੇ ਲਾ ਰਹੇ ਨੇ, ਬੋਲ ਰਹੇ ਨੇ। ਪਰ ਬਹੁਤ ਵੱਡਾ ਸਵਾਲ ਹੈ ਕਿ ਭਗਵੰਤ ਮਾਨ ਸਰਕਾਰ ਸਾਰੀ ਦੀ ਸਾਰੀ ਚੁੱਪ ਕਿਉਂ ਹੈ? ਆਮ ਆਦਮੀ ਪਾਰਟੀ ਦੇ ਲੀਡਰ ਸਹਿਬਾਨ ਇਹਦਾ ਜਵਾਬ ਕਿਉਂ ਨਹੀਂ ਦੇ ਰਹੇ? ਭਗਵੰਤ ਮਾਨ ਸਾਹਿਬ ਦਾ ਬਿਆਨ ਇਸ ਮਸਲੇ ਤੇ ਹੁਣ ਤੱਕ ਕਿਉਂ ਨਹੀਂ ਆਇਆ? ਕੋਈ ਛੋਟੀ ਗੱਲ ਥੋੜ੍ਹਾ ਹੈ। ਪੰਜਾਬ ਦਾ ਇੱਕ ਬਹੁਤ ਵੱਡਾ ਸੀਨੀਅਰ ਪੁਲਿਸ ਅਧਿਕਾਰੀ ਸੀਬੀਆਈ ਨੇ ਆ ਕੇ ਫੜਿਆ। ਔਰ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ, ਪੰਜਾਬ 'ਚ ਵਿਜੀਲੈਂਸ ਹੈਗੀ ਹੈ, ਭਗਵੰਤ ਮਾਨ ਸਰਕਾਰ ਕਹਿੰਦੀ ਹੈ ਅਸੀਂ ਕੱਟੜ ਇਮਾਨਦਾਰ ਹਾਂ, ਸਾਡੀ ਤਾਂ ਭ੍ਰਿਸ਼ਟਾਚਾਰ ਤੇ ਜ਼ੀਰੋ ਟੋਲਰੈਂਸ ਹੈ, ਅਸੀਂ ਤਾਂ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਦੇ। ਤੇ ਆ ਜਿਹੜੇ ਬੰਦੇ ਨੇ ਸਕ੍ਰੈਪ ਦਾ ਕੰਮ ਕਰਨ ਵਾਲੇ ਨੇ DIG ਨੂੰ ਫੜਾਇਆ, ਸੈਂਟਰ ਦੀ ਏਜੰਸੀ ਤੋਂ ਫੜਾਇਆ, ਉਹਨੂੰ ਕਿਉਂ ਭਗਵੰਤ ਮਾਨ ਸਰਕਾਰ ਦੀ ਵਿਜੀਲੈਂਸ ਤੇ ਪੰਜਾਬ ਦੀ ਏਜੰਸੀ ਤੇ ਯਕੀਨ ਕਿਉਂ ਨਹੀਂ ਸੀ? ਉਹ ਸ਼ਰੇਆਮ ਕਹਿ ਰਿਹਾ, ਉਹ ਕਹਿੰਦਾ ਜੇ ਮੈਂ ਪੁਲਿਸ ਨੂੰ ਸ਼ਿਕਾਇਤ ਕਰਦਾ DIG ਦੀ, ਉਹਨਾਂ ਤਾਂ ਉਲਟਾ ਮੇਰੇ ਤੇ ਪਰਚੇ ਕਰ ਦੇਣੇ ਸੀ। ਉਹ ਸ਼ਰੇਆਮ ਕਹਿੰਦਾ ਇਹਨਾਂ ਨਹੀਂ ਸੀ ਫੜਨਾ। ਔਰ ਉਹ ਇਹ ਵੀ ਕਹਿ ਰਿਹਾ ਹੈ ਕਿ ਉਹ ਸਰਕਾਰ ਦਾ ਖਾਸ ਸੀ। ਹੁਣ ਇੱਥੇ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਔਰ ਉਹਨਾਂ ਦੀ ਆਮ ਆਦਮੀ ਪਾਰਟੀ ਨੂੰ ਜ਼ਰੂਰ ਇਹਦੇ ਤੇ ਕੁਝ ਬੋਲਣਾ ਚਾਹੀਦਾ। ਜਿਹੜੇ ਮਾਲਵਿੰਦਰ ਕੰਗ ਸਾਹਿਬ ਆਮ ਆਦਮੀ ਪਾਰਟੀ ਦੇ, ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ ਬਲਤੇਜ ਪੰਨੂ ਸਾਹਿਬ, ਜਿਹੜੇ ਹੋਰ ਕਿੰਨੇ ਸਾਰੇ ਲੀਡਰ ਛੋਟੇ-ਛੋਟੇ ਮਸਲਿਆਂ ਤੇ ਹਰ ਇੱਕ ਗੱਲ ਦਾ ਜਵਾਬ ਦੇਣ ਲਈ ਪ੍ਰੈਸ ਕਾਨਫਰੰਸ ਰੱਖਦੇ ਨੇ, ਹੁਣ ਉਹ ਇਸ ਮਸਲੇ ਤੇ ਕਿਉਂ ਨਹੀਂ ਬੋਲ ਰਹੇ? ਔਰ ਵੱਡਾ ਸਵਾਲ ਮਿੱਤਰੋ, ਮੰਨ ਲਓ ਉਹ ਬੰਦਾ ਸੀਬੀਆਈ ਨੂੰ ਸ਼ਿਕਾਇਤ ਨਾ ਕਰਦਾ, ਸੀਬੀਆਈ ਉਹਦੇ ਤੇ ਛਾਪਾ ਨਾ ਮਾਰਦੀ, ਉਹ ਨਾ ਫੜਿਆ ਜਾਂਦਾ, ਤਾਂ ਇਹਦਾ ਮਤਲਬ ਫਿਰ ਭਗਵੰਤ ਮਾਨ ਸਾਹਿਬ ਹੋਰਾਂ ਦੀ ਸਰਕਾਰ ਦੀ ਨਜ਼ਰ 'ਚ ਤਾਂ ਉਹ ਬੜਾ ਇਮਾਨਦਾਰ ਰਹਿਣਾ ਸੀ, ਉਹ ਬੜਾ ਸੱਚਾ ਸੁੱਚਾ ਰਹਿਣਾ ਸੀ। ਭਾਵੇਂ ਸੀਬੀਆਈ ਕਹਿ ਰਹੀ ਆ ਕਿ ਲੱਖਾਂ ਰੁਪਈਆ ਰਿਸ਼ਵਤ ਅਸੀਂ ਕੋਲੋਂ ਫੜੀ ਮੌਕੇ ਤੇ, ਉਸ ਤੋਂ ਬਾਅਦ ਸੀਬੀਆਈ ਕਹਿ ਰਹੀ ਆ ਸੱਤ ਕਰੋੜ ਰੁਪਈਆ ਨਗਦੀ ਉਹਦੇ ਘਰੋਂ ਫੜੀ, ਕਿਲੋਆਂ ਦੇ ਹਿਸਾਬ ਨਾਲ ਸੋਨਾ ਫੜਿਆ ਔਰ ਇੰਪੋਰਟਡ ਮਹਿੰਗੀਆਂ ਘੜੀਆਂ, ਹਥਿਆਰ ਉਹਦੇ ਕੋਲੋਂ ਸੀਬੀਆਈ ਕਹਿੰਦੀ ਘਰੋਂ ਅਸੀਂ ਬਰਾਮਦ ਕੀਤੇ ਨੇ। ਔਰ ਸੀਬੀਆਈ ਕਹਿ ਰਹੀ ਆ ਕਿ ਮਹਿੰਗੀਆਂ ਮਹਿੰਗੀਆਂ ਲਗਜ਼ਰੀ ਗੱਡੀਆਂ, ਔਰ ਉਸ ਤੋਂ ਬਾਅਦ ਜਿਹੜਾ ਉਹਦੀ ਜਾਇਦਾਦ ਦਾ ਵੇਰਵਾ ਆ ਰਿਹਾ, ਕਰੋੜਾਂ ਰੁਪਈਏ ਦੇ ਫਲੈਟ ਤੇ ਜਾਇਦਾਦਾਂ ਉਸ DIG ਸਾਹਿਬ ਦੀਆਂ ਸਾਹਮਣੇ ਆ ਰਹੀਆਂ ਮੀਡੀਆ ਦੇ ਵਿੱਚ। ਪਰ ਭਗਵੰਤ ਮਾਨ ਸਾਹਿਬ ਸਰਕਾਰ ਦੀ ਨਜ਼ਰ ਦੇ ਵਿੱਚ ਤਾਂ ਉਹ ਬੜਾ ਇਮਾਨਦਾਰ ਸੀ, ਜੇਕਰ ਇਮਾਨਦਾਰ ਨਾ ਹੁੰਦਾ ਤਾਂ ਸੀਬੀਆਈ ਸੀਬੀਆਈ ਤੋਂ ਪਹਿਲਾਂ ਵਿਜੀਲੈਂਸ ਉਹਦੇ ਤੇ ਕੋਈ ਜਾਂਚ ਕਰਦੀ, ਕੋਈ ਕਾਰਵਾਈ ਕਰਦੀ? ਕੀ ਇਸੇ ਤਰ੍ਹਾਂ ਹੀ ਬਾਕੀ ਜਿੰਨੇ ਪੰਜਾਬ 'ਚ ਅਫਸਰ ਨੇ ਉਹ ਸਾਰੇ ਇਮਾਨਦਾਰ ਨੇ? ਕੀ ਇਸੇ ਤਰ੍ਹਾਂ ਹੀ ਭਗਵੰਤ ਮਾਨ ਸਾਹਿਬ ਹੋਰਾਂ ਦੀ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਹੋ ਰਿਹਾ? ਹੁਣ ਇੱਥੇ ਬਚੇ ਵਿਰੋਧੀ ਵੀ ਨਹੀਂ ਗੇ, ਜਿਹੜੇ ਅਕਾਲੀ ਤੇ ਕਾਂਗਰਸੀ ਸਵਾਲ ਇੱਕ ਅੱਧਾ ਤਾਂ ਕਰਤਾ, ਪਰ ਉਹ ਵੀ ਚੁੱਪ ਕਿਉਂ ਨੇ? ਉਹਨਾਂ ਦੀਆਂ ਸਰਕਾਰਾਂ ਵੇਲੇ ਵੀ ਇਹ ਜਿਹੜਾ ਡੀਆਈਜੀ ਆ, ਉਦੋਂ ਐਸਐਸਪੀ ਹੁੰਦਾ ਸੀ, ਬੜਾ ਕਹਿੰਦੇ ਚਹੇਤਾ ਰਿਹਾ, ਖਾਸ ਰਿਹਾ। ਇਸੇ ਕਰਕੇ ਕਹਿੰਦੇ ਕਿ ਅੱਜ ਵਿਰੋਧੀ ਪਾਰਟੀਆਂ ਜਿਹੜੇ ਵੱਡੇ ਨੇਤਾ ਨੇ ਉਹ ਚੁੱਪ ਨੇ, ਨਹੀਂ ਬੋਲੇ ਬਹੁਤਾ। ਉਹਨਾਂ ਦੇ ਹੇਠਲੇ ਲੀਡਰਾਂ ਨੇ ਇਹ ਦੋਸ਼ ਲਾਏ ਨੇ ਕਿ ਉਹ ਉਹ ਭਗਵੰਤ ਮਾਨ ਸਰਕਾਰ ਦਾ ਲਾਡਲਾ, ਉਹ ਉਹਨਾਂ ਦਾ ਖਾਸ ਹੈ। ਪਰ ਤੁਹਾਡੀ ਸਰਕਾਰ ਦੇ ਦਰਮਿਆਨ ਵੀ ਰਿਹਾ ਕਿ ਉਦੋਂ ਉਹ ਤੁਹਾਡਾ ਖਾਸ ਨਹੀਂ ਸੀ? ਇਹਦਾ ਜਵਾਬ ਕੌਣ ਦੇਗਾ? ਵੇਖੋ ਮਿੱਤਰ ਪਿਆਰਿਓ, ਅੱਜ ਜਿੰਨਾ ਕੁਝ ਉਸ ਡੀਆਈਜੀ ਤੋਂ ਨਿਕਲ ਰਿਹਾ ਉਹ ਸਾਰੀ ਪਾਪ ਦੀ ਕਮਾਈ ਕਹੀ ਜਾ ਸਕਦੀ ਆ, ਉਹ ਸੱਚੀ ਸੁੱਚੀ ਕਿਰਤ ਨਹੀਂ ਹੈਗੀ। ਦੋ ਲੱਖ ਸੋਲਾਂ ਹਜ਼ਾਰ ਰੁਪਈਆ ਉਹ ਡੀਆਈਜੀ ਦੀ ਤਨਖਾਹ ਮੀਡੀਆ 'ਚ ਦੱਸੀ ਜਾ ਰਹੀ ਆ। ਇੰਨੀ ਕੁ ਤਨਖਾਹ ਦੇ ਨਾਲ ਜਿਵੇਂ ਦੱਸਿਆ ਜਾ ਰਿਹਾ ਵੀ ਇੱਕ ਉਹਦਾ ਫਲੈਟ ਚੰਡੀਗੜ੍ਹ ਦੇ ਵਿੱਚ ਜਿਹੜਾ ਸੈਕਟਰ ਚਾਲੀ ਬੀ ਆ ਉਹਦੇ 'ਚ ਹੈ, ਜਿਹਦੀ ਚਾਰ ਕਰੋੜ ਕੀਮਤ ਦੱਸੀ ਜਾ ਰਹੀ ਹੈ। ਇੱਕ ਫਲੈਟ ਉਹਦਾ ਉਨਤਾਲੀ ਬੀ ਚੰਡੀਗੜ੍ਹ ਸੈਕਟਰ 'ਚ ਦੱਸਿਆ ਜਾਂਦਾ, ਉਹਦੀ ਡੇਢ ਕਰੋੜ ਕੀਮਤ ਦੱਸੀ ਜਾ ਰਹੀ ਹੈ। ਇੱਕ ਫਲੈਟ ਮੋਹਾਲੀ 'ਚ ਦੱਸਿਆ ਜਾ ਰਿਹਾ ਕੋਠੀ, ਉਹਦੀ ਵੀ ਕੀਮਤ ਵੱਡੀ ਦੱਸੀ ਜਾ ਰਹੀ ਹੈ। ਇਹਦੇ ਤੋਂ ਇਲਾਵਾ ਜਲੰਧਰ ਦਾ ਪਿੰਡ ਜਿਹੜਾ ਉੱਥੇ ਤੇ ਇਆਲੀ ਪਿੰਡ ਜਿਹੜਾ ਲੁਧਿਆਣੇ ਦਾ, ਉੱਥੇ ਕਾਫੀ ਜ਼ਮੀਨ ਜਾਇਦਾਦਾਂ ਦੱਸੀਆਂ ਜਾ ਰਹੀਆਂ ਨੇ। ਤੇ ਇੰਨਾ ਕੁਛ ਕੀ ਤਨਖਾਹ ਨਾਲ ਬਣ ਗਿਆ? ਸਵਾਲ ਇਹ ਹੈ। ਹੁਣ ਅਗਲਾ ਸਵਾਲ ਇਹ ਆ ਕਿ ਜਿਵੇਂ ਸੀਬੀਆਈ ਨੇ ਇਹਦੇ ਤੇ ਕਾਰਵਾਈ ਕੀਤੀ ਆ, ਕੀ ਸੀਬੀਆਈ ਜਿਹੜੇ ਹੋਰ ਅਫਸਰ ਨੇ ਉਹਨਾਂ ਦੀ ਵੀ ਕੋਈ ਜਾਂਚ ਕਾਰਵਾਈ ਕਰੇਗੀ ਕਿ ਸੀਬੀਆਈ ਬਸ ਇੱਕ ਦੇ ਉੱਪਰ ਕਰਕੇ ਤੇ ਇੱਥੇ ਕੰਮ ਰੋਕ ਦੇਗੀ? ਇੱਕ ਸਵਾਲ ਇੱਥੇ ਹੋਰ ਹੈ, ਜਿਹੜਾ ਵਿਚੋਲੀਆ ਕਿਰਸ਼ਾਨ ਫੜਿਆ, ਜਿਹਨੂੰ ਸੀਬੀਆਈ ਕਹਿੰਦੀ ਆ ਕਿ ਇੱਕੀ ਲੱਖ ਸ਼ਾਇਦ ਉਹਦੇ ਕੋਲੋਂ ਕਹਿੰਦੇ ਆ ਕਿ ਰਕਮ ਫੜੀ ਗਈ ਆ, ਜਿਹੜਾ ਵਿਚੋਲੀਆ ਜਿਹੜਾ ਸੈਟਿੰਗਾਂ ਕਰਾਉਂਦਾ ਸੀ ਡੀਆਈਜੀ ਸਾਹਿਬ ਦੀਆਂ ਦੱਸਿਆ ਜਾ ਰਿਹਾ, ਕੀ ਉਹ ਕੱਲਾ ਇਸੇ ਪੁਲਿਸ ਅਫਸਰ ਦਾ ਹੀ ਵਿਚੋਲੀਆ ਸੀ ਜਾਂ ਹੋਰਾਂ ਦਾ ਵੀ ਸੀ? ਮਿੱਤਰੋ, ਪੁਲਿਸ ਅਫਸਰਾਂ ਨੂੰ ਸਾਰਾ ਕੁਝ ਪਤਾ ਹੁੰਦਾ, ਉਹਨਾਂ ਨੂੰ ਇਹ ਪਤਾ ਵੀ ਜੇ ਫੋਨ ਤੇ ਗੱਲ ਕਰਾਂਗੇ ਫੋਨ ਟੈਪ ਹੋ ਜਾਏਗਾ, ਫੜੇ ਜਾਵਾਂਗੇ, ਇਸ ਕਰਕੇ ਉਹ ਫੋਨਾਂ ਫਾਨਾਂ ਤੇ ਗੱਲ ਘੱਟ ਹੀ ਕਰਦੇ ਆ। ਆ ਵਿਚੋਲੀਆ ਉਹ ਜਿਹੜਾ ਦੋਸ਼ ਲਾ ਰਿਹਾ ਨਾ, ਜਿਹਨੇ ਫੜਵਾਇਆ, ਉਹ ਕਹਿੰਦਾ ਮੇਰੇ ਕੋਲ ਬਾਰ-ਬਾਰ ਭੇਜਿਆ ਜਾਂਦਾ ਸੀ, ਉਹੀ ਸੈਟਿੰਗ ਕਰਾਉਂਦਾ ਸੀ, ਉਹੀ ਡਰਾਉਂਦਾ ਸੀ। ਤਾਂ ਉਹਦੀਆਂ ਫੋਟੋਆਂ ਕਿੰਨੇ ਸਾਰੇ ਹੋਰ ਅਫਸਰਾਂ ਤੇ ਰਾਜਨੇਤਾਵਾਂ ਦੇ ਨਾਲ ਆ ਰਹੀਆਂ ਨੇ, ਤੇ ਇੱਥੋਂ ਤੱਕ ਕਾਂਗਰਸ ਪਾਰਟੀ ਦੇ ਜਿਹੜੇ ਕਈ ਸੀਨੀਅਰ ਨੇਤਾ ਰਹਿ ਚੁੱਕੇ ਨੇ ਤੇ ਹੁਣ ਵੀ ਫਿਰ ਨੇ, ਉਹਨਾਂ ਨਾਲ ਵੀ ਆ ਚੁੱਕੀਆਂ ਨੇ।
ਤਾਂ ਫਿਰ ਕੀ ਮੰਨਿਆ ਜਾਵੇ ਵੀ ਉਹ ਸੈਟਿੰਗ ਇਕੱਲੇ ਇੱਕ ਇਸ DIG ਭੁੱਲਰ ਸਾਹਿਬ ਦੀ ਨਹੀਂ ਕਰਾਉਂਦਾ, ਉਹ ਸੈਟਿੰਗਾਂ ਕਈਆਂ ਦੀਆਂ ਕਰਾਉਂਦਾ ਹੋ ਸਕਦਾ। ਹੁਣ ਇਸ ਸਾਰੇ ਕੁਛ ਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੇ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਸਰਕਾਰ ਨੂੰ ਚਾਹੀਦਾ ਵੀ ਆਹ ਜਿਹੜੇ ਸਵਾਲ ਮੈਂ ਸ਼ੁਰੂ 'ਚ ਦੱਸੇ ਨੇ, ਜਿਹੜੇ ਕਿ ਵਿਰੋਧੀ ਉਠਾ ਰਹੇ ਨੇ ਸੋਸ਼ਲ ਮੀਡੀਆ ਤੇ ਔਰ ਕੁਝ ਲੋਕ ਹੋਰ ਵੀ ਉਠਾ ਰਹੇ ਨੇ, ਇਹਨਾਂ ਦੇ ਉੱਪਰ ਉਹ ਵੀ ਜਵਾਬ ਦੇਣ ਵੀ ਆਖਰ ਕੀ ਚੱਕਰ ਹੈ ਕਿ ਅੱਜ ਤੱਕ ਇਹ ਅਫਸਰ ਪੰਜਾਬ ਸਰਕਾਰ ਤੇ ਵਿਜੀਲੈਂਸ ਦੀ ਨਜ਼ਰ ਤੋਂ ਬਿਲਕੁਲ ਬੇਖਬਰ ਬਚਿਆ ਸੀ, ਔਰ ਕੀ ਸੱਚਮੁੱਚ ਜਿਵੇਂ ਦੇ ਦੋਸ਼ ਵਿਰੋਧੀ ਲਾ ਰਹੇ ਨੇ, ਜਿਹੜੇ ਸੁਖਪਾਲ ਖਹਿਰਾ ਨੇ ਕਲੀਅਰ ਕੱਟ ਲਿਖ ਕੇ ਲਾ ਦਿੱਤੇ ਨੇ, ਕੀ ਉਹ ਦੋਸ਼ਾਂ ਦੇ ਵਿੱਚ ਕੋਈ ਸੱਚਾਈ ਹੈ ਜਾਂ ਨਹੀਂ ਹੈ? ਇਹਦੇ ਬਾਰੇ ਆਮ ਆਦਮੀ ਪਾਰਟੀ ਉਹਦੇ ਜਿਹੜੇ ਸਪੀਕਰ ਨੇ, ਬੁਲਾਰੇ ਨੇ, ਉਹਨਾਂ ਨੂੰ ਅੱਗੇ ਆ ਕੇ ਜਿਹੜੀ ਆਪਣੀ ਗੱਲ ਰੱਖਣੀ ਚਾਹੀਦੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬੇਨਤੀ ਆ, ਜੇਕਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜਰੂਰ ਕਰ ਲਵੋ ਤੇ ਜਿਹੜਾ ਬੈਲ ਆਈਕਨ ਹੈ, ਘੰਟੀ ਵਾਲਾ ਬਟਨ ਹੈ, ਉਹਨੂੰ ਨਾਲ ਜਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਕੀਮਤੀ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਔਰ ਆਹ ਜਿਹੜਾ ਮੁੱਦਾ ਹੈ DIG ਦੇ ਫੜੇ ਜਾਣ ਵਾਲਾ, ਇਹਦੇ ਤੇ ਜਿੰਨੀਆਂ ਵੀ ਨਵੀਆਂ ਅਪਡੇਟ ਆ ਰਹੀਆਂ ਨੇ, ਉਹ ਸਾਰੀਆਂ ਵਾਰੀ-ਵਾਰੀ ਆਪਾਂ ਤੁਹਾਡੇ ਕੋਲ ਭੇਜਦੇ ਰਵਾਂਗੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼, ਬਹੁਤ ਮਿਹਰਬਾਨੀ।